ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਪੈਂਦੇ ਪਿੰਡ ਛਿੱਤ ਦੇ ਕਾਂਗਰਸੀ ਸਾਬਕਾ ਸਰਪੰਚ ਹਰਜੀਤ ਸਿੰਘ, ਜੋ ਪਹਿਲਾਂ ਕੁਝ ਸਮਾਂ ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ, ਅਕਾਲੀ ਦਲ ਪਾਰਟੀ ਨੂੰ ਛੱਡ ਕੇ ਆਦਮ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ। ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ ਮੌਕੇ ਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ balbir singh Pannu ਨੇ ਸ਼ਿਰਕਤ ਕੀਤੀ। ਪਿੰਡ ਛਿੱਤ ਵਿੱਚ ਲੋਕਾਂ ਦੇ ਇਕੱਠ ਨੂੰ ਪੰਨੂ ਨੇ ਸੰਬੋਧਨ ਕਰਦਿਆਂ ਸ਼ਰੇਆਮ ਸਪੀਕਰ ਤੇ ਪਿੰਡ ਦੇ ਲੋਕਾਂ ਨੂੰ ਵੇਲਣੇ ਵਿੱਚ ਪੀੜਨ ਦੀਆਂ ਧਮਕੀਆਂ ਭਰੀ ਸਪੀਚ ਕਰਦਿਆਂ ਗੁਰਸਿੱਖਾਂ ਅਤੇ ਬਾਣੇ ਤੇ ਗੁਰਸਿੱਖਾਂ ਅਤੇ ਗੁਰੂ ਦੇ ਬਾਣੇ ਤੇ ਵੀ ਇਤਰਾਜ਼ ਜ਼ਾਹਰ ਕੀਤਾ। ਤਕਰੀਬਨ ਤਿੰਨ ਘੰਟੇ ਪਹਿਲਾਂ ਚੋਣ ਜ਼ਾਬਤੇ ਦਾ ਐਲਾਨ ਹੋ ਚੁੱਕਾ ਸੀ। ਇਸ ਮਹਾਨ ਹਸਤੀ ਨੇ ਚੋਣ ਜ਼ਾਬਤੇ ਦੀ ਵੀ ਕੋਈ ਪਰਵਾਹ ਨਹੀਂ ਕੀਤੀ।
ਕਰੂੰਗਾ ਕਿ ਉਹ ਆਪ ਆਪਣੇ ਆਣ ਕੇ ਵਿਚਾਰ ਰੱਖਣਗੇ, ਉਹਨਾਂ ਦੇ ਵਿਚਾਰ ਸੁਣਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਦਾਂ ਦਾ ਕੰਮ ਮੇਰੇ ਕੋਲ ਮੋਤਬਰ ਸਾਹਿਬ, ਇੱਦਾਂ ਦੇ ਕੰਮ ਦੀ ਮੇਰੇ ਕੋਲ ਆਸ ਨਾ ਰੱਖਿਓ ਕਿ ਜੇ ਤੁਸੀਂ ਕਹੋ ਕਿ balbir singh Pannu ਗਲਤ ਛੱਬੀ ਬਣਾ ਦੂਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਪੰਨੂ ਕਿਸੇ ਦੇ ਝੂਠੀ ਚਾਰ ਸੌ ਬਵੰਜਾ ਲਵਾ ਦੂਗਾ, ਪੰਨੂ ਕਿਸੇ ਦੇ ਸੱਤ ਇਕਵੰਜਾ ਕਰਾ ਦੂਗਾ, ਪੰਨੂ ਕਿਸੇ ਦੇ ਝੂਠੀ ਸ਼ਰਾਬ ਪਵਾ ਦੂਗਾ, ਪੰਨੂ ਕਿਸੇ ਦੇ ਝੂਠਾ ਸਮੈਕ ਪਵਾ ਦੂਗਾ। ਏਦਾਂ ਦਾ ਕੰਮ ਨਹੀਂ ਜੀ ਹੋਣਾ। ਅੱਜ ਦੀ ਡੇਟ 'ਚ ਫਿਰ ਉਹੋ ਜਿਹਾ ਬੰਦਾ ਕੋਈ ਕਰਪਟ ਸਰਪੰਚ ਬਣ ਜੇ ਤੇ ਪਿੰਡ ਦੇ ਵਿੱਚ ਵਿਕਾਸ ਹੋ ਜਾਊਗਾ? ਸਟੈਂਪ ਦੀ ਲੋੜ ਹੈ। ਹੁਣ ਤੁਸੀਂ ਵੇਖੋ, ਸਟੈਂਪ ਕਿਹਨੂੰ ਫੜਾਉਂਦੇ ਜੇ? ਦੋ ਸਾਲ ਹੋ ਗਏ, ਸਰਪੰਚ ਕਿਹੜੀ ਪਾਰਟੀ ਦਾ ਹੈ? ਵਿਕਾਸ ਹੋਇਆ?
ਪੰਜ ਸਾਲ।
ਨਹੀਂ ਹੋਇਆ ਨਾ। ਮੇਰੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਨੇ ਐਮਐਲਏ ਦੀ, ਉਹਦੀ ਤੋਂ ਪਹਿਲਾਂ ਤੁਹਾਨੂੰ ਸਰਪੰਚ ਬਣਾਉਣਾ ਪੈਣਾ।
ਆਪਣੀਆਂ ਵੋਟਾਂ।
ਸਰਪੰਚ ਬਣਾਉਣਾ ਤੁਹਾਡੀ ਮਜਬੂਰੀ। ਕਿਉਂ ਮਜਬੂਰੀ ਹੈ? ਕਿਉਂਕਿ ਪਿੰਡ ਦਾ ਵਿਕਾਸ ਹੀ ਤਾਂ ਹੋਣਾ ਜੇ ਸਰਪੰਚ ਬਣਾਉਂਦੇ ਜੀ। ਤੇ ਜੇ ਭਰਾ ਨੇ ਬੀੜਾ ਚੁੱਕਿਆ ਵਾ ਤਾਂ ਦਾਦਾ ਫਿਰ ਜਾਂਦਾ ਬਾਬਾ ਜਾਂ ਚੰਗ ਬੰਦਿਆਂ ਨਾਲ ਯਾਰੀ ਲਾਈ ਆ। ਸਚਾਈ ਦੱਸਣ ਲੱਗਾ ਜਿਵੇਂ ਭਰਾ ਕਹਿੰਦਾ ਜੀ ਮੈਂ ਤੁਹਾਡੇ ਨਾਲ ਹੈ ਵੀ ਇੰਨਾ ਵੱਡਾ ਭਾਰ ਮੇਰੇ ਮੋਢਿਆਂ ਤੇ ਨਾ ਪਾਓ। ਜਿਹੜਾ ਬੰਦਾ ਇਹ ਗੱਲ ਕਹਿ ਰਿਹਾ, ਉਹਨੂੰ ਪੜਾਉਣਾ ਚਾਹੀਦਾ। ਹੁਣ ਮੈਂ ਵਿਚਾਰ ਸੁਣਾਇਆ ਭਰਾ ਨੂੰ ਵੀ ਅੱਗੇ ਲੱਗ ਕੇ ਤੁਰ, ਆਪਾਂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ। ਮੈਂ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਬਣਾ ਰਿਹਾ, ਮੈਂ ਉਹ ਤੁਸੀਂ ਤੁਸੀਂ ਹਾਂ ਕਰ ਰਹੇ ਜੇ ਨਾ, ਕਰ ਰਹੇ ਜੇ ਨਾ, ਤੇ ਮੈਂ ਕਾਂਗਰਸੀਆਂ ਜਾਂ ਅਕਾਲੀਆਂ ਨੂੰ ਥੋੜੀ ਪੁੱਛੂੰਗਾ ਜਾ ਕੇ ਕਿ ਸਰਪੰਚ ਕਿਹਨੂੰ ਬਣਾਉਣਾ। ਤੁਹਾਨੂੰ ਪੁੱਛੂਗਾ, ਤੁਸੀਂ ਤੁਹਾਨੂੰ ਪੁੱਛੂਗਾ। ਉਹ ਅਕਾਲੀਏ ਜਾਂ ਕਾਂਗਰਸ ਦੇ ਸਰਪੰਚ ਨੂੰ ਥੋੜੀ ਪੁੱਛੂਗਾ। ਤੇ ਜਦੋਂ ਤੁਸੀਂ ਹਾਂ ਕਰ ਰਹੇ ਜੇ ਤੇ ਮੇਰੀ ਵੀ ਆਈ ਹੈ ਫਿਰ। ਸਹਿਮਤ ਜੇ ਸਾਰੇ? ਉਮਰਿਆ ਇੱਧਰ ਆ।
ਲੈ।
ਅਜੇ ਮੈਂ ਹੋਰ ਕੋਈ ਗੱਲਾਂ ਬੋਲਣੀ ਇੱਧਰ ਆ। ਅਜੇ ਮੈਂ ਕੁਝ ਬੋਲਣਾ ਆ, ਅਜੇ ਤਾਂ ਮੈਂ ਸ਼ੁਰੂ ਹੋਣ ਲੱਗਾ। ਆ ਜਾ ਇੱਧਰ, ਕੈਮਰੇ ਥੱਲੇ ਕਰ ਹੁਣ।
ਬਾਬਾ ਜੀ, ਇਹ ਤੇ
ਅਜੇ ਮੈਂ ਹੋਰ ਵੀ ਕੁਝ ਬੋਲਣਾ।
ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਆਰਮੀ ਚੋਂ ਰਿਟਾਇਰ ਆ। ਮੈਨੂੰ ਰਾਜਨੀਤੀ ਦੇ ਵਿੱਚੋਂ ਕੋਈ ਹਰਾਮ ਦੇ ਪੈਸੇ ਦੀ ਲੋੜ ਨਹੀਂ ਹੈ। ਬੜੀਆਂ ਮੈਨੂੰ ਆਫਰਾਂ ਆਉਂਦੀਆਂ ਨੇ ਆ ਕਣਕ ਵਾਲਿਆਂ ਕੋ ਕਿ ਤੈਨੂੰ ਇੱਕ ਕੋਟੇ ਦਾ ਪੰਜਾਹ ਲੱਖ ਤੇ ਪੰਜਾਹ ਲੱਖ ਇਧਰੋਂ ਤੇ ਪੰਜਾਹ ਉਧਰੋਂ ਦੇ ਦਾਂਗੇ, ਪਰ ਨਹੀਂ, ਇਮਾਨਦਾਰੀ ਦੇ ਨਾਲ ਕੰਮ ਕਰਾਂਗੇ। ਗਲਤ ਪਾਸਾ ਨਹੀਂ ਲੈ ਕੇ ਜਾਵਾਂਗੇ, ਗਲਤ ਪਾਸਾ ਘਰ ਜਾਊਗਾ। ਗਰੀਬ ਦੀ ਕਣਕ ਦਾ ਪਾਸਾ ਘਰ ਚਲ ਗਿਆ, ਸਮਝ ਲਓ ਕੋਲ ਚਲ ਗਿਆ। ਮੈਂ ਜਿਹੜੀ ਗੱਲ ਕਰਨ ਲੱਗਾ, ਮੇਰੀ ਸੁਣ ਲਿਓ ਹੁਣ। ਤੁਸੀਂ ਕਹਿੰਦੇ ਸਰਪੰਚ ਇਹ ਬਣਨਾ ਚਾਹੀਦਾ, ਮੈਂ ਇਹ ਕਹਿ ਰਿਹਾ ਇਹ ਬਣਨਾ ਚਾਹੀਦਾ। ਜੇ ਕਿਸੇ ਕਿੰਤੂ ਪਰੰਤੂ ਤੈਰਾ ਗਿਆਰਾਂ ਨੇ ਵਿੱਚ ਸਿਰ ਫਸਾਇਆ ਤੇ ਜੇ ਕੋਈ ਸੱਜੇ ਖੱਬਿਓ ਐਵੇਂ ਪਿੰਡ ਨੂੰ ਖਰਾਬ ਕਰੇ, ਕਹੇ ਵੀ ਮੈਂ ਸਰਪੰਚ ਬਣ ਜਾਣਾ, ਮੈਂ ਉਹ ਕਰ ਦੇਣਾ, ਐਸਾ ਵੇਲਣੇ ਦਾ ਨਹੀਂ ਲਗਾਉਂਗਾ ਉਹਨੂੰ। ਜੇ ਕਿਸੇ ਨੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ,
ਹਾਂ
ਸਪੀਕਰਾਂ 'ਚ ਆਵਾਜ਼ ਜਾਣ ਦੀ ਹੋਣੀ ਆ, ਇਹੋ ਜਿਹਾ ਮਾਹੌਲ ਖਰਾਬ ਕਰੂੰਗਾ ਉਹਦਾ ਵੀ ਸਾਰੇ ਸਾਰੇ ਟੱਬਰ ਨੂੰ ਵਡੇਰੇ ਡਬਾਊਂਗਾ, ਸਾਰੇ ਟੱਬਰ ਨੂੰ ਕੰਧਾਂ।
ਹਾਂ ਮੈਂ ਗੇੜੇ
ਕਿਉਂ ਡਬਾਊਂਗਾ? ਕਿਉਂਕਿ ਪਝੱਤਰ ਸਾਲ ਹੋ ਗਏ ਨੇ, ਪਝੱਤਰ ਸਾਲ ਆਪਾਂ ਕਦੀ ਅਕਾਲੀਆਂ ਦੇ ਲੜ ਲੱਗਦੇ ਸਾਂ, ਕਦੀ ਕਾਂਗਰਸੀਆਂ ਦੇ। ਜਦੋਂ ਆਪਾਂ ਅਕਾਲੀਆਂ ਤੋਂ ਅੱਕਦੇ ਸੀ ਨਾ ਪੰਜਾਂ ਸਾਲਾਂ 'ਚ, ਉਹ ਵੀਰੋ, ਉਹ ਬਾਈ ਜੀ, ਉਹ ਵੀਰੋ, ਇੱਕ ਇੱਕ ਮਿੰਟ ਮੇਰਾ ਕਰੋੜਾਂ ਦਾ ਵੀ ਨਹੀਂ ਖਰੀਦ ਸਕਦੇ ਤੁਸੀਂ, ਇੰਨਾ ਕੀਮਤੀ ਟਾਈਮ ਜੀ ਤੁਹਾਡੇ ਵਾਸਤੇ, ਉਹ ਵੀ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਮੈਂ ਲੜ ਰਿਹਾ ਜੀ।
ਬੱਲੇ ਬੱਲੇ
ਅਸੀਂ ਜਿਹੜੀਆਂ ਵੋਟਾਂ ਪਾਉਂਦੇ ਰਹੇ ਸੀ ਨਾ ਅੱਜ ਤੱਕ, ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਉਹਨੂੰ ਤੰਗ ਕਰੂੰ, ਅਸੀਂ ਕੀ ਕਰਦੇ ਸਾਂ, ਪੰਜ ਸਾਲ ਅਕਾਲੀ ਦਲ ਦੀ ਸਰਕਾਰ ਆਉਂਦੀ ਸੀ, ਅਸੀਂ ਉਹਨਾਂ ਤੋਂ ਅੱਕ ਕੇ, ਅਸੀਂ ਉਹਨਾਂ ਤੋਂ ਪੰਜਾਂ ਸਾਲਾਂ 'ਚ ਅੱਕ ਜਾਂਦੇ ਸਾਂ ਤੇ ਵੋਟਾਂ ਕਿਹਨੂੰ ਪਾ ਦਿੰਦੇ ਸਾਂ? ਕਾਂਗਰਸ ਨੂੰ। ਫਿਰ ਕਾਂਗਰਸ ਆਉਂਦੀ ਸੀ, ਫਿਰ ਪੰਜਾਂ ਸਾਲਾਂ ਸਾਨੂੰ ਹੋਰ ਤਾਂ ਉਹ ਤੰਗ ਕਰ ਦਿੰਦੇ ਸੀ ਤੇ ਵੋਟਾਂ ਕਿਹਨੂੰ ਪਾ ਦਿੰਦੇ ਹਾਂ? ਅਕਾਲੀਆਂ ਨੂੰ। ਪੰਗਾ ਤੇ ਹੁਣ ਪਿਆ, ਪੰਗਾ ਤੇ ਹੁਣ ਪਿਆ ਜਿਹੜੇ ਝਾੜੂ ਵਾਲੇ ਆਏ ਵਿੱਚ। ਇਹਨਾਂ ਨੂੰ ਵੋਟਾਂ ਮੰਗਣ ਦੀ ਜਾਂਚ ਵੀ ਦੱਸਾਂਗੇ, ਵੋਟਾਂ ਦੀ ਕੀਮਤ ਵੀ ਦੱਸਾਂਗੇ ਔਰ ਤੁਹਾਡੀ ਵੋਟ ਦਾ ਮੁੱਲ ਵੀ ਦੱਸਾਂਗੇ ਕਿ ਤੁਹਾਡੀ ਵੋਟ 'ਚ ਪਾਵਰ ਕੀ ਆ। ਤੁਸੀਂ ਸਰਪੰਚ ਬਣਾਉਣਾ, ਤੁਸੀਂ ਐਮਐਲਏ ਬਣਾਉਣਾ, ਤੁਸੀਂ ਸੀਐਮ ਬਣਾਉਣਾ, ਪਾਵਰ ਤੁਹਾਡੇ ਕੋਲ ਹੈ। ਇਹ ਚੀਜ਼ ਨੂੰ ਸਮਝੋ। ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਗੱਲਾਂ ਕਹਿ ਚੁੱਕਾ ਨਾ ਕਿ ਜਿੰਨੇ ਸੱਜੇ ਖੱਬਿਓ ਕਿਸੇ ਨੂੰ ਕੋਈ ਲੈ ਦੇ ਕੇ ਵੀ ਤੈਨੂੰ ਮੈਂ ਦੋ ਹਜ਼ਾਰ ਦੇ ਦੂੰ ਵੋਟ ਦਾ, ਤੈਨੂੰ ਮੈਂ ਪੰਜ ਹਜ਼ਾਰ ਦੇ ਦੂੰ, ਤੈਨੂੰ ਮੈਂ ਦਸ ਹਜ਼ਾਰ ਦੇ ਦੂੰ, ਜੇ ਕਿਸੇ ਨੇ ਮਾਹੌਲ ਖਰਾਬ ਕੀਤਾ, ਜੇ ਮੇਰੀਆਂ ਕੰਨਾਂ 'ਚ ਜਾਂ ਅੱਖਾਂ 'ਚ ਮੈਂ ਕੰਮ ਵੇਖ ਲਿਆ ਜਾਂ ਮੈਂ ਕੰਨੀ ਵੀ ਸੁਣ ਲਿਆ, ਤੇ ਉਹਦਾ ਮੈਂ ਐਸਾ ਸਿਸਟਮ ਖਰਾਬ ਕਰੂੰਗਾ ਜਿੰਨਾ ਤੱਕ ਉਹਦੀ ਉਮਰ ਰਹੂਗੀ ਉਹ ਚੰਡੀਗੜ੍ਹ ਕਚਹਿਰੀਆਂ 'ਚ ਤਰੀਕਾਂ ਹੀ ਭੁਗਤਦਾ ਰਹੂ।
ਲਓ ਜੀ ਵਾਹ ਹੂੰ
ਇਹ ਮੈਂ ਤੁਹਾਡੀ ਗਵਾਹੀ 'ਚ ਕਹਿ ਕੇ ਚੱਲਿਆ। ਸਹੀ ਹੈ ਗੱਲ ਇਹ? ਇਸ ਗੱਲ ਨੂੰ ਸਮਝਦੇ ਹੋ ਜੀ?
ਹੂੰ।
ਹੋਰ ਵੀ ਕੋਈ ਚਾਹਵੇ ਨਾ ਤੂੰ ਵੀ ਦੱਸ ਸਕਦਾ ਵੀ ਮੈਂ ਬਣਨਾ ਹੈਗਾ ਜੀ ਕੋਈ, ਇੱਥੇ ਦੱਸ ਦਿਓ ਇੱਥੋਂ ਹੀ।
ਨਹੀਂ ਕੱਢਣੀ ਤੇ ਲਾ ਦਈਏ, ਚਲਕਾਰਾ ਕਰ ਦਈਏ।
ਹੈਂ
ਉਹ ਫਿਰ ਚਲਕਾਰੇ ਦੇ ਵਿੱਚ ਬਾਅਦ ਚ ਕੋਈ ਪੀਛੇ ਆ ਨਾ ਜਾਵੇ। ਨਹੀਂ, ਜੇ ਦੇਖੋ ਕੋਈ ਗੜਬੜ ਕਰਦਾ, ਫਿਰ ਉਹਨੂੰ ਸਜ਼ਾ ਬਣਦੀ ਕਿ ਨਹੀਂ? ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਸਪੀਚ ਕਰਦਿਆਂ ਹੋਇਆਂ ਐਸਐਸਪੀ ਮੈਡਮ ਬਟਾਲਾ ਦਾ ਫੋਨ ਆਉਂਦਾ ਹੈ। ਐਸਐਸਪੀ ਬਟਾਲਾ ਦਾ ਫੋਨ ਸੁਣਨ ਤੋਂ ਬਾਅਦ ਇੱਕਦਮ ਬੋਲੀ ਤੇ ਪੈਟਰਨ ਬਦਲ ਜਾਂਦਾ ਹੈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਮੈਂ ਮਾੜੀ ਜਿਹੀ ਗੱਲ ਕਰਾਂ, ਮੈਡਮ ਦਾ ਐਸਐਸਪੀ ਦਾ ਫੋਨ ਆਉਂਦਾ ਹੈ।
ਹੂੰ।
ਮੈਂ ਦੀਦੀਆਂ ਸਾਰੀਆਂ ਦੀ ਰੋਟੀ ਖਾਧੀ ਆ, ਰਾਤਾਂ ਜਾਗ ਜਾਗ ਕੇ ਚੌਵੀ ਘੰਟੇ, ਚਾਰ ਚਾਰ ਘੰਟੇ ਜਾਗਦੇ ਆ। ਪਰ ਇੱਕ ਮੇਰੀ ਗੱਲ ਜ਼ਰੂਰ ਬੇਨਤੀ ਪ੍ਰਵਾਨ ਕਰਿਓ, ਮੈਂ ਆਪਣੇ ਵਾਸਤੇ ਨਹੀਂ ਜੱਜ ਕਹਿ ਰਿਹਾ, ਮੈਂ ਤੁਹਾਡੇ ਵਾਸਤੇ ਕਹਿ ਰਿਹਾ ਜੀ। ਮੇਰੀਆਂ ਵੋਟਾਂ ਕਿਦੋਂ ਆ? ਮੇਰੀਆਂ ਵੋਟਾਂ ਸਾਢੇ ਤਿੰਨ ਸਾਲ ਬਾਅਦ। ਅੱਜ ਵੋਟਾਂ ਤੁਹਾਡੀਆਂ, ਮੈਂ ਤੁਹਾਡੀ ਡਿਵੈਲਪਮੈਂਟ ਵਾਸਤੇ ਕਹਿ ਰਿਹਾ। ਸਾਢੇ ਤਿੰਨ ਸਾਲ ਮੈਨੂੰ ਕੰਮ ਦੇ ਮਿਲਣੇ ਨੇ, ਕੰਮਾਂ 'ਚ ਕਮੀ ਮੈਂ ਨਹੀਂ ਛੱਡੂੰਗਾ। ਐਮਐਲਏ ਦੀਆਂ ਵੋਟਾਂ ਸਾਢੇ ਤਿੰਨ ਸਾਲ ਬਾਅਦ ਨੇ, ਮੈਨੂੰ ਤਾਂ ਪਾਇਓ ਜੇ ਮੈਂ ਤੁਹਾਡੇ ਕੰਮ ਕਰ ਸਕਾਂ। ਤੇ ਥੋੜੇ ਸਮੇਂ ਤੱਕ ਐਮਪੀ ਦੀਆਂ ਵੋਟਾਂ ਨੇ। ਅੱਜ ਸ਼ਾਇਦ ਚੋਣ ਜਾਬਤਾ ਲੱਗ ਗਿਆ, ਅੱਜ ਲੱਗ ਗਿਆ ਸ਼ਾਇਦ। ਤੇ ਤੇ ਮੈਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਬੋਲਣ ਦੇ ਵਿੱਚ ਕਿਸੇ ਨੂੰ ਕੋਈ ਸ਼ਬਦ ਮਾੜਾ ਲੱਗਾ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਬਰਖਲਾਫ ਬੋਲਿਆ ਗਿਆ ਹੋਵੇ।